ਉੱਨੀ ਸੌ ਚੁਰਾਸੀ ਦੇ ਸਿੱਖ ਕਤਲੇਆਮ, ਸੱਜਣ ਕੁਮਾਰ ਨੂੰ ਉਮਰ ਕੈਦ ਦੀ ਸਜ਼ਾ। ਦਿੱਲੀ ਦੀ ਅਦਾਲਤ ਨੇ ਕਾਂਗਰਸ ਦੇ ਸਾਬਕਾ ਪਾਰਲੀਮੈਂਟ ਮੈਂਬਰ ਸੱਜਣ ਕੁਮਾਰ ਨੂੰ ਉੱਨੀ ਸੌ ਚੁਰਾਸੀ ਸਿੱਖ ਕਤਲੇਆਮ ਦੇ ਦੋ ਮਾਮਲੇ ਵਿੱਚ ਦੋ ਸਿੱਖਾਂ ਦੇ ਕਤਲ ਅਤੇ ਚਾਰ ਸੌ ਛੱਤੀ ਘਰਾਂ ਨੂੰ ਸਾੜਨ ਤੇ ਲੁੱਟਣ ਦੇ ਮਾਮਲੇ ਵਿੱਚ ਦੋਹਰੀ ਉਮਰ ਕੈਦ ਦੀ ਸਜ਼ਾ ਸੁਣਾਈ ਹੈ। ਇਹ ਫੈਸਲਾ ਬਾਰਾਂ ਫਰਵਰੀ ਨੂੰ ਐਡੀਸ਼ਨਲ ਸੈਸ਼ਨ ਜੱਜ ਕਾਵੇਰੀ ਦੀ ਅਦਾਲਤ ਵੱਲੋਂ ਸੁਣਾਇਆ ਗਿਆ। ਸੱਜਣ ਕੁਮਾਰ ਤੇ ਇੱਕ ਨਵੰਬਰ ਉੱਨੀ ਸੌ ਚੁਰਾਸੀ ਨੂੰ ਪੱਛਮੀ ਦਿੱਲੀ ਵਿਖੇ ਜਸਵੰਤ ਸਿੰਘ ਅਤੇ ਉਹਨਾਂ ਦੇ ਪੁੱਤਰ ਨੂੰ ਭੀੜ ਵੱਲੋਂ ਜਿੰਦਾ ਸਾੜੇ ਜਾਣ ਦੀ ਘਟਨਾ ਵਿੱਚ ਭੂਮਿਕਾ ਦਾ ਦੋਸ਼ ਸੀ। ਅਦਾਲਤ ਨੇ ਚੌਦਾਂ ਸਾਲ ਦੀ ਗਵਾਹ ਪੀੜਤ ਦੀ ਧੀ ਦੀ ਗਵਾਹੀ ਨੂੰ ਨਿਰਣਾਇਕ ਮੰਨਿਆ, ਜਿਸ ਨੇ ਸੱਜਣ ਕੁਮਾਰ ਨੂੰ ਭੀੜ ਦੀ ਅਗਵਾਈ ਕਰਦੇ ਦੇਖਿਆ ਸੀ। ਫਾਂਸੀ ਕਿਉਂ ਨਹੀਂ? ਅਦਾਲਤ ਨੇ ਸੱਜਣ ਕੁਮਾਰ ਦੀ ਅੱਸੀ ਸਾਲ ਦੀ ਉਮਰ, ਗੰਭੀਰ ਬਿਮਾਰੀਆਂ ਅਤੇ ਜੇਲ੍ਹ ਰਿਪੋਰਟ ਅਨੁਸਾਰ ਉਸ ਦੀ ਸਵੈ ਦੇਖਭਾਲ ਦੀ ਅਸਮਰੱਥਾ ਨੂੰ ਮਿਟੀਗੇਟਿੰਗ ਹਾਲਤ ਦੱਸਦਿਆਂ ਹੋਇਆਂ ਫਾਂਸੀ ਦੀ ਬਜਾਏ ਉਮਰ ਕੈਦ ਦੀ ਸਜ਼ਾ ਦਿੱਤੀ। ਪ੍ਰਤੀਕ੍ਰਿਆਵਾਂ: ਦਿੱਲੀ ਦੇ ਮੰਤਰੀ ਸ਼ਾਹ ਨੇ ਪ੍ਰਧਾਨ ਮੰਤਰੀ ਮੋਦੀ ਅਤੇ ਗ੍ਰਹਿ ਮੰਤਰੀ ਅਮਿਤ ਸ਼ਾਹ ਦਾ ਧੰਨਵਾਦ ਕੀਤਾ, ਜਿਨ੍ਹਾਂ ਨੇ ਕੇਸ ਨੂੰ ਮੁੜ ਖੋਲ੍ਹਣ ਲਈ ਐਸਆਈਟੀ ਗਠਿਤ ਕੀਤੀ।
ਅੱਜ ਮਾਣਯੋਗ ਰਾਊਜ਼ ਐਵੇਨਿਊ ਕੋਰਟ ਨੇ ਸੱਜਣ ਕੁਮਾਰ ਨੂੰ ਦੂਸਰੇ ਕੇਸ ਅੰਦਰ ਵੀ ਉਮਰ ਕੈਦ ਕੀਤੀ। ਹਾਲਾਂਕਿ ਸਾਡੀ ਮੰਗ ਸੀ ਕਿ ਇਹਨੂੰ ਸਜ਼ਾਏ ਮੌਤ ਕੀਤੀ ਦਿੱਤੀ ਜਾਵੇ, ਪ੍ਰੋਸੀਕਿਊਸ਼ਨ ਦੀ, ਪੁਲਿਸ ਦੀ ਮੰਗ ਵੀ ਸੀ, ਪਰ ਮੈਂ ਧੰਨਵਾਦ ਕਰਦਾ ਕੋਰਟ ਦਾ ਵੀ, ਦੇਸ਼ ਦੇ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਜੀ, ਜਿਨ੍ਹਾਂ ਨੇ ਐਸਆਈਟੀ ਬਣਾਈ, ਪੈਂਤੀ ਸਾਲ ਬਾਅਦ ਇਹ ਕੇਸ ਖੁੱਲ੍ਹਣੇ ਸ਼ੁਰੂ ਹੋਏ ਜਦੋਂ ਐਸਆਈਟੀ ਕਨਸਟੀਟਿਊਟ ਹੋਈ ਔਰ ਉਹਨੇ ਕੰਮ ਕਰਨਾ ਸ਼ੁਰੂ ਕੀਤਾ। ਔਰ ਅੱਜ ਚਾਲੀ ਸਾਲ ਬਾਅਦ ਇਹਨਾਂ ਲੋਕਾਂ ਨੂੰ ਇਹਨਾਂ ਕੇਸਾਂ ਦੇ, ਇਹਨਾਂ ਦੇ ਪਾਪਾਂ ਦੀ ਸਜ਼ਾ ਮਿਲਦੀ ਪਈ ਆ। ਕਾਂਗਰਸ ਜੋ ਲਗਾਤਾਰ ਇਹਨਾਂ ਨੂੰ ਬਚਾਉਂਦੀ ਰਹੀ, ਅੱਜ ਵੀ ਕਾਂਗਰਸ ਦੇ ਮੂੰਹ 'ਚ ਫੈਵੀਕੋਲ ਆ। ਅੱਜ ਵੀ ਕਾਂਗਰਸ ਦੀ ਲੀਡਰਸ਼ਿਪ, ਚਾਹੇ ਉਹ ਰਾਹੁਲ ਗਾਂਧੀ ਹੋਣ, ਚਾਹੇ ਉਹ ਖੜਗੇ ਜੀ ਹੋਣ, ਚਾਹੇ ਉਹ ਸੋਨੀਆ ਜੀ ਹੋਣ, ਚਾਹੇ ਉਹ ਪ੍ਰਿਯੰਕਾ ਜੀ ਹੋਣ, ਅਜੇ ਵੀ ਇੱਕ ਵਾਰਾਂ ਵੀ ਉਹ ਇਹਨਾਂ ਕਾਤਲਾਂ ਨੂੰ ਕਾਤਲ ਨਹੀਂ ਕਹਿ ਰਹੇ। ਉਹ ਨਹੀਂ ਕਹਿ ਰਹੇ ਕਿ ਸੱਜਣ ਕੁਮਾਰ ਪਾਪੀ ਸੀ, ਨੇ ਕਤਲੇਆਮ ਕੀਤਾ, ਇਹਨੂੰ ਸਜ਼ਾ ਹੋਣੀ ਚਾਹੀਦੀ ਸੀ, ਅੱਛਾ ਹੋ ਗਿਆ। ਉਹ ਨਹੀਂ ਕਹਿ ਰਹੇ ਕਿ ਇਹਨਾਂ ਪਾਪੀਆਂ ਨੂੰ ਅਸੀਂ ਕੋਰਟ ਕੇ ਇਹਨੂੰ ਆਪਣੀ ਪਾਰਟੀ ਚੋਂ ਬਾਹਰ ਕੱਢਦੇ ਹਾਂ, ਕਿਉਂਕਿ ਉਹਨਾਂ ਨੇ ਹੀ ਇਹ ਕਤਲੇਆਮ ਨੂੰ ਅੰਜਾਮ ਆਪਣੇ ਗੁਰਗਿਆਂ ਦੇ ਰਾਹੀਂ ਦਿੱਤਾ ਸੀਗਾ। ਆਉਣ ਵਾਲੇ ਸਮੇਂ ਅੰਦਰ ਤੁਸੀਂ ਦੇਖੋਗੇ, ਕਾਂਗਰਸ ਦੇ ਵੱਡੇ ਲੀਡਰ ਸੱਜਣ ਕੁਮਾਰ ਤੋਂ ਬਾਅਦ ਜਗਦੀਸ਼ ਟਾਈਟਲਰ ਔਰ ਐਚ ਕੇ ਐਲ ਭਗਤ ਵੀ, ਮਾਫ ਕਰਨਾ, ਕਮਲਨਾਥ ਵੀ ਇਸੇ ਤਰ੍ਹਾਂ ਤੁਹਾਨੂੰ ਸਲਾਖਾਂ ਦੇ ਪਿੱਛੇ ਦਿਖਾਈ ਦੇਣਗੇ। ਕਾਂਗਰਸ ਦੀਆਂ ਲੱਖ ਕੋਸ਼ਿਸ਼ਾਂ ਦੇ ਬਾਵਜੂਦ ਕਾਂਗਰਸ ਆਪਣੇ ਇਹਨਾਂ ਕਾਤਲ ਗੁਰਗਿਆਂ ਨੂੰ ਬਚਾ ਨਹੀਂ ਸਕੀ ਔਰ ਨਾ ਹੀ ਆਉਣ ਵਾਲੇ ਦਿਨਾਂ 'ਚ ਬਾਕੀਆਂ ਨੂੰ ਬਚਾ ਸਕੂਗੀ।
ਉੱਨੀ ਸੌ ਚੁਰਾਸੀ ਵਿੱਚ ਪ੍ਰਧਾਨ ਮੰਤਰੀ ਇੰਦਰਾ ਗਾਂਧੀ ਦੇ ਕਤਲ ਦੇ ਬਦਲੇ ਵਿੱਚ ਦਿੱਲੀ ਸਮੇਤ ਦੇਸ਼ ਭਰ ਵਿੱਚ ਸਿੱਖਾਂ ਦਾ ਕਤਲੇਆਮ ਹੋਇਆ ਸੀ। ਇਸ ਮਾਮਲੇ ਵਿੱਚ ਸੱਜਣ ਕੁਮਾਰ ਸਮੇਤ ਕਈ ਰਾਜ ਨੇਤਾਵਾਂ ਦਾ ਦੋਸ਼ ਲੱਗੇ, ਪਰ ਕੇਸਾਂ ਨੂੰ ਦਬਾਇਆ ਗਿਆ। ਦੋ ਹਜ਼ਾਰ ਅਠਾਰਾਂ ਵਿੱਚ ਐਸਆਈਟੀ ਦੀ ਜਾਂਚ ਤੋਂ ਬਾਅਦ ਇਹ ਫੈਸਲਾ ਹੋਇਆ। ਅਗਲਾ ਕਦਮ। ਪੀੜਤ ਪਰਿਵਾਰਾਂ ਦੇ ਵਕੀਲ ਐਚ ਐਚ ਫੁਲਕਾ ਨੇ ਦੱਸਿਆ ਕਿ ਫਾਂਸੀ ਲਈ ਹਾਈ ਕੋਰਟ ਦੀ ਯੋਜਨਾ ਬਣਾਈ ਜਾ ਸਕਦੀ ਹੈ। ਇਸੇ ਤਰ੍ਹਾਂ ਕਾਂਗਰਸ ਨੇਤਾ ਕਮਲਨਾਥ ਅਤੇ ਜਗਦੀਸ਼ ਟਾਈਟਲਰ ਦੇ ਮਾਮਲੇ ਨੂੰ ਵੀ ਗੰਭੀਰਤਾ ਨਾਲ ਲਿਆ ਜਾ ਸਕਦਾ ਹੈ।
ਅੱਜ ਸੱਜਣ ਕੁਮਾਰ ਨੂੰ ਦੋ ਉਮਰ ਕੈਦ ਦੀ ਸਜ਼ਾ ਦਿੱਤੀ ਗਈ ਔਰ ਇੱਕ ਤਾਂ ਕਤਲ ਦੇ ਕੇਸ ਵਿੱਚ ਉਸ ਨੂੰ ਉਮਰ ਕੈਦ ਦੀ ਸਜ਼ਾ ਸੁਣਾਈ ਆ, ਦੂਜਾ ਜੋ ਚਾਰ ਸੌ ਛੱਤੀ ਦਫਾ ਹੈ, ਉਹਦੇ ਤਹਿਤ ਜੋ ਕਿ ਘਰਾਂ ਨੂੰ ਜਲਾਇਆ ਤੇ ਘਰਾਂ ਨੂੰ ਲੁੱਟਿਆ, ਉਹਦੇ ਵਿੱਚ ਵੀ ਉਹਨੂੰ ਉਮਰ ਕੈਦ ਦੀ ਸਜ਼ਾ ਸੁਣਾਈ ਆ। ਇਸ ਤੋਂ ਇਲਾਵਾ ਜੋ ਉਹ ਜਸਵੰਤ ਸਿੰਘ ਜੋ ਡਿਸੀਜ਼ਡ ਸਨ, ਉਹਨਾਂ ਦੀ ਵਾਈਫ ਨੂੰ ਤੇ ਬੇਟੀ ਨੂੰ ਕੁੱਟਿਆ ਮਾਰਿਆ, ਉਹਦੇ ਵਿੱਚ ਦਸ ਸਾਲ, ਸੱਤ ਸਾਲ ਦੀ ਸਜ਼ਾ ਤੇ ਦਸ ਸਾਲ ਦੀ ਸਜ਼ਾ ਸੁਣਾਈ ਹੈ। ਔਰ ਪਹਿਲਾਂ ਇੱਕ ਉਮਰ ਕੈਦ ਦੀ ਸਜ਼ਾ ਇਹ ਆਲਰੇਡੀ ਭੁਗਤ ਰਿਹਾ। ਹਾਂ, ਔਰ ਜੱਜ ਸਾਹਿਬ ਨੇ ਅੱਜ ਆਪਣੀ ਜੱਜਮੈਂਟ ਦੇ ਵਿੱਚ ਲਿਖਿਆ ਹੈ ਕਿ ਜੋ ਪੀੜਤ ਮੰਗ ਕਰ ਰਹੇ ਸੀ ਕਿ ਫਾਂਸੀ ਦੀ ਸਜ਼ਾ ਸੁਣਾਈ ਜਾਏ ਤੇ ਸਰਕਾਰ ਨੇ ਵੀ ਮੰਗ ਕੀਤੀ ਹੈ ਕਿ ਫਾਂਸੀ ਸਜ਼ਾ ਸੁਣਾਈ ਜਾਏ, ਵੀ ਉਹ ਕਾਨੂੰਨ ਦੇ ਮੁਤਾਬਕ ਇਹਨੂੰ ਨਹੀਂ ਦਿੱਤੀ ਜਾ ਸਕਦੀ, ਕਿਉਂਕਿ ਜੇਲ੍ਹ ਚੋਂ ਰਿਪੋਰਟ ਆਈ ਆ ਕਿ ਇਹਦੀ ਉਮਰ ਅੱਸੀ ਸਾਲ ਆ ਤੇ ਨਾਲੇ ਇਹ ਬਹੁਤ ਸੀਆਂ ਬਿਮਾਰੀਆਂ ਇਹਨੂੰ ਲੱਗੀਆਂ ਹੋਈਆਂ, ਬਿਮਾਰੀਆਂ ਨਿਕਾਲ ਕੇ ਇਹਦੀ ਲਿਸਟ ਦੱਸੀਏ ਤੇ ਔਰ ਇਹ ਆਪਣੇ ਆਪ ਨੂੰ ਖੁਦ ਹੈਂਡਲ ਵੀ ਨਹੀਂ ਕਰ ਸਕਦਾ। ਇਹਨੂੰ ਬਾਥਰੂਮ ਲਈ ਵੀ ਮਦਦ ਚਾਹੀਦੀ ਹੈ ਕਿਸੇ ਦੀ ਜਾਨ ਦੀ। ਔਰ ਜੱਜ ਸਾਹਿਬ ਨੇ ਕਿਹਾ ਕਿ ਕਾਨੂੰਨ ਦੇ ਮੁਤਾਬਕ ਜਿਸ ਦੀ ਉਮਰ ਇੰਨੀ ਹੋਵੇ ਔਰ ਇੰਨੀਆਂ ਬਿਮਾਰੀਆਂ ਹੋਣ, ਉਹਨੂੰ ਫਾਂਸੀ ਦੀ ਸਜ਼ਾ ਨਹੀਂ ਹੋ ਸਕਦੀ ਔਰ ਜੋ ਅ- ਅਗਲੀ ਨੈਕਸਟ ਮੈਕਸਿਮਮ ਸਜ਼ਾ ਹੈ, ਉਹ ਉਸ ਨੂੰ ਸੁਣਾਈ ਗਈ ਹੈ। ਤੇ ਦੂਜਾ, ਇਹ ਹੁਣ ਛੇ ਸਾਲ ਤੋਂ ਜੇਲ੍ਹ ਵਿੱਚ ਆ। ਇਹ ਹੁਣ ਤਿੰਨ ਉਮਰ ਕੈਦ ਦੀਆਂ ਸਜ਼ਾ ਹੋ, ਤਿੰਨ ਉਮਰ ਕੈਦ ਦੀਆਂ ਸਜ਼ਾ, ਮਤਲਬ ਕਿ ਹੁਣ ਸਾਰੀ ਉਮਰ ਉਹ ਜੇਲ੍ਹ ਚੋਂ ਨਹੀਂ ਬਾਹਰ ਆ ਸਕਦਾ, ਜੇਲ੍ਹ 'ਚ ਹੀ ਰਹੂਗਾ। ਔਰ ਜੋ ਉਹਦੀ ਹਾਲਤ ਆ, ਮਤਲਬ ਕਿ ਉਸ ਤਰ੍ਹਾਂ ਜਿਵੇਂ ਰੋਜ਼-ਰੋਜ਼ ਦਾ ਮਰਨਾ, ਉਸ ਤਰ੍ਹਾਂ ਦੀ ਜੋ ਉਹਦੀ ਹਾਲਤ ਆ, ਉਸੇ ਤਰ੍ਹਾਂ ਬਾਕੀ ਆਪਣੀ ਜ਼ਿੰ- ਅਹ ਜੋ ਜ਼ਿੰਦਗੀ ਆ, ਉਸੇ ਤਰ੍ਹਾਂ ਬਿਤਾਈ ਆ।
तो सर, जो दंगा पीड़ित हैं, जिनके परिवार वो सहमत हैं कोर्ट के?
ਦੇਖੋ, ਗੱਲ ਹੈ ਹੁਣ ਜੇਕਰ ਜੇਕਰ ਸਾਨੂੰ ਉਹ ਜਸਵੰਤ ਸਿੰਘ ਦੀ ਵਾਈਫ ਤੇ ਜਸਵੰਤ ਸਿੰਘ ਦੀ ਬੇਟੀ ਕਹਿਣਗੇ ਤਾਂ ਅਸੀਂ ਹਾਈ ਕੋਰਟ ਜਾਵਾਂਗੇ ਇਹਨੂੰ ਵਧਾ ਕੇ ਫਾਂਸੀ ਦੀ ਸਜ਼ਾ ਕਰਨ ਦੇ ਵਾਸਤੇ।